ਮੁਰਦਾਬਾਦ। ਪੈਨਸ਼ਨ ਬਹਾਲ ਕਰੋ। ਪੁਰਾਣੀ ਪੈਨਸ਼ਨ ਬਹਾਲ ਕਰੋ। ਨਵੀਂ ਪੈਨਸ਼ਨ ਸਕੀਮ ਰੱਦ ਕਰੋ।
ਰੱਦ ਕਰੋ, ਰੱਦ ਕਰੋ।
ਨਵੀਂ ਪੈਨਸ਼ਨ ਸਕੀਮ ਰੱਦ ਕਰੋ।
ਰੱਦ ਕਰੋ, ਰੱਦ ਕਰੋ।
ਪੁਰਾਣੀ ਪੈਨਸ਼ਨ ਬਹਾਲ ਕਰੋ। ਲੋਕਾਂ ਦਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਲੋਕ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਪੁਰਾਣੀ ਪੈਨਸ਼ਨ ਬਹਾਲ ਕਰੋ। ਪੁਰਾਣੀ ਪੈਨਸ਼ਨ ਬਹਾਲ ਕਰੋ। ਨਵੀਂ ਪੈਨਸ਼ਨ ਸਕੀਮ ਰੱਦ ਕਰੋ। ਨਵੀਂ ਪੈਨਸ਼ਨ ਲਵਾਂਗੇ ਏਕੇ ਨਾਲ।
ਲੋੜ ਪਈ ਤਾਂ ਜੁੱਤੀ ਨਾਲ।
ਹੱਕ ਲਵਾਂਗੇ ਏਕੇ ਨਾਲ।
ਲੋੜ ਪਈ ਤਾਂ ਜੁੱਤੀ ਨਾਲ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਸਾਡਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਪੁਰਾਣੀ ਪੈਨਸ਼ਨ ਬਹਾਲ ਕਰੋ।
ਬਹਾਲ ਕਰੋ, ਬਹਾਲ ਕਰੋ।
ਨਵੀਂ ਪੈਨਸ਼ਨ ਸਕੀਮ ਰੱਦ ਕਰੋ।
ਰੱਦ ਕਰੋ, ਰੱਦ ਕਰੋ।
ਨਵੀਂ ਪੈਨਸ਼ਨ ਸਕੀਮ ਰੱਦ ਕਰੋ।
ਰੱਦ ਕਰੋ, ਰੱਦ ਕਰੋ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਲੋਕ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਲੋਕ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਪੁਰਾਣੀ ਪੈਨਸ਼ਨ ਬਹਾਲ ਕਰੋ।
ਬਹਾਲ ਕਰੋ, ਬਹਾਲ ਕਰੋ।
ਪੁਰਾਣੀ ਪੈਨਸ਼ਨ ਬਹਾਲ ਕਰੋ।
ਬਹਾਲ ਕਰੋ, ਬਹਾਲ ਕਰੋ।
ਨਵੀਂ ਪੈਨਸ਼ਨ ਸਕੀਮ ਰੱਦ ਕਰੋ।
ਰੱਦ ਕਰੋ, ਰੱਦ ਕਰੋ।
ਨਵੀਂ ਪੈਨਸ਼ਨ ਸਕੀਮ ਰੱਦ ਕਰੋ।
ਰੱਦ ਕਰੋ, ਰੱਦ ਕਰੋ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਝੂਠੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਲਾਰੇ ਲੱਪਿਆਂ ਵਾਲੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਵਾਅਦੇ ਕਰਕੇ ਮੁਕਰਨ ਵਾਲੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਵਾਅਦੇ ਕਰਕੇ ਮੁਕਰਨ ਵਾਲੀ ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਝੂਠੇ ਵਾਅਦੇ ਕਰਨ ਵਾਲੀ ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਜਿਹੜਾ ਨਵੀਂ ਪੀੜ੍ਹੀ ਹੈ, ਜਿਹੜੀ ਤੁਹਾਡੇ ਕੋਲੇ ਪੜ੍ਹ ਰਹੀ ਹੈ ਜਾਂ ਤੁਹਾਡੇ ਤੋਂ ਵੀ ਉੱਪਰਲੀਆਂ ਸੰਸਥਾਵਾਂ 'ਚ ਪੜ੍ਹ ਰਹੀ ਹੈ, ਬੌਧਿਕ ਤੌਰ ਤੇ ਉਹਦੇ ਉੱਪਰ ਜਿੰਨੇ ਹਮਲੇ ਨੇ, ਉਹਦਾ ਪਹਿਲੂ ਵੀ ਉਹਨਾਂ ਨੇ ਛੋਹਿਆ, ਜਿਸ ਨਾਲ ਇਦਾਂ ਲੱਗਦਾ ਵੀ ਜਿਵੇਂ ਇੱਕ ਕੰਗਾਲੀ ਦੀ ਅਵਸਥਾ ਚੋਂ ਗੁਜ਼ਰ ਰਹੇ ਹੁੰਦੇ ਆ। ਦੂਸਰਾ, ਉਹਨਾਂ ਨੇ ਬਾਜ਼ਾਰ ਦਾ ਪਹਿਲੂ ਵੀ ਛੋਹਿਆ ਕਿ ਬਾਜ਼ਾਰ ਕਿਸ ਤਰ੍ਹਾਂ ਸਾਡੇ ਮਨ ਮਸਤਕ ਦੇ ਉੱਪਰ, ਸਾਡੇ ਘਰਾਂ 'ਚ, ਸਾਡੇ ਹਰ ਥਾਂ ਤੱਕ ਪਹੁੰਚ ਚੁੱਕਾ ਔਰ ਉਹ ਸਾਨੂੰ ਕਿਸ ਤਰ੍ਹਾਂ ਤੋੜ ਰਿਹਾ। ਇਹ ਸਾਰੇ ਪਹਿਲੂ ਉਹਨਾਂ ਨੇ ਛੂਹੇ ਨੇ। ਜੇ ਇਸ ਪ੍ਰਸੰਗ 'ਚ ਦੇਖਣਾ ਹੋਵੇ ਤਾਂ ਮੈਂ ਸਮਝਦਾ ਕਿ ਅੰਤਰਰਾਸ਼ਟਰੀ ਪੱਧਰ ਤੇ ਬਹੁਤ ਸਾਰੀਆਂ ਤਬਦੀਲੀਆਂ ਨੇ ਜਿਹੜੀਆਂ ਵਾਪਰ ਰਹੀਆਂ। ਮੇਰੇ ਤੋਂ ਪਹਿਲਾਂ ਇੱਕ ਸਾਥੀ ਬੋਲਦੇ ਸੀ, ਸ਼ਾਇਦ ਜੋਸ਼ੀ ਜੀ ਬੋਲ ਰਹੇ ਸੀ ਕਿ ਨਵੀਆਂ ਆਰਥਿਕ ਨੀਤੀਆਂ ਦਾ ਹਮਲਾ ਆ, ਖਤਰੇ ਦਾ ਸਵਾਲ ਹੈ ਜਦੋਂ ਖੜਾ ਹੁੰਦਾ ਹੈ। ਪਰ ਸੰਸਾਰ 'ਚ ਕਾਫੀ ਉਥਲ-ਪੁਥਲ ਹੈ। ਅਮਰੀਕਾ ਦਾ ਕੱਦੂ ਜਾਂ ਗੋਲੂ ਜਾਂ ਟਰੰਪ ਜਦੋਂ ਦਾ ਸੱਤਾ ਤੇ ਆਇਆ, ਉਸ ਨੇ ਭਾਜੜ ਪਾਈ ਹੋਈ ਹੈ। ਅੱਜ ਵੀ ਉਹਦਾ ਬਿਆਨ ਆਇਆ ਕਿ ਭਾਰਤ ਸਰਕਾਰ ਨਾਲ ਵਾਰਤਾ ਅੱਗੇ ਵਧ ਰਹੀ ਹੈ। ਹੁਣ ਦੇਖਣ ਨੂੰ ਤਾਂ ਐਂ ਲੱਗਦਾ ਵੀ ਵਾਰਤਾ ਖਾਸੀ ਕੋਈ ਬਈ ਵੱਡੀ ਵੱਡੀ ਗੱਲ ਹੋ ਰਹੀ ਹੋਊ, ਵਾਰਤਾ ਅੱਗੇ ਵਧ ਰਹੀ ਹੈ, ਟਰੰਪ ਬਿਆਨ ਦੇ ਰਿਹਾ। ਟਰੰਪ ਨੇ ਸੰਸਾਰ 'ਚ ਟੈਰਿਫ ਵਾਰ ਸ਼ੁਰੂ ਕੀਤੀ ਹੈ, ਟੈਕਸ ਵਾਰ ਨਾਲ। ਜਿਸ ਵਿਸ਼ਵੀਕਰਨ ਨੂੰ ਅਮਰੀਕਾ ਨੇ, ਜਿਸ ਵਿਸ਼ਵੀਕਰਨ ਦੇ ਨਾਅਰੇ ਨੂੰ ਅਮਰੀਕਾ ਨੇ ਪੂਰੀ ਦੁਨੀਆ 'ਚ ਲਾਗੂ ਕੀਤਾ ਸੀ, ਇਸ ਨਾਅਰੇ ਹੇਠ ਆਪਣੀ ਇਕਨੋਮਿਕ ਪਾਲਿਸੀ ਪੂਰੀ ਦੁਨੀਆ 'ਚ ਲਾਗੂ ਕੀਤੀ ਸੀ, ਅੱਜ ਉਸੇ ਨੂੰ ਪੁੱਠਾ ਗੇੜਾ ਦੇ ਦਿੱਤਾ ਉਸ ਨੇ। ਵੱਡੇ ਮੁਲਕਾਂ ਦੀ ਪੂੰਜੀ, ਤਾਕਤਾਂ ਦੀ ਪੂੰਜੀ ਹੈ ਜਿਹੜੀ। ਹਰਦੀਪ ਕਿੱਥੇ ਹੈ? ਮਾੜਾ ਸੁਣੋ। ਜਿਹੜੀ ਉਹ ਪੂੰਜੀ ਹੈ, ਸਰਮਾਇਆ ਜਿਹੜਾ, ਉਹਦੇ ਆਉਣ ਜਾਣ ਤੇ ਕੋਈ ਰੋਕ ਨਾ ਹੋਵੇ। ਜਿਹੜਾ ਮੈਡਮ ਕਹਿ ਰਹੇ ਸੀ ਕਿ ਬਾਜ਼ਾਰ ਆ ਗਿਆ, ਬਾਜ਼ਾਰ ਤੇ ਕੋਈ ਰੋਕ ਨਾ ਹੋਵੇ। ਉਦੋਂ ਹੀ ਵਿਚਾਰਧਾਰਾ ਦੇ ਖੇਤਰ 'ਚ ਇਸ ਗੱਲ ਨੂੰ ਲਿਆਂਦਾ ਗਿਆ ਕਿ ਐਂਡ ਆਫ ਹਿਸਟਰੀ, ਵਿਚਾਰਧਾਰਾਵਾਂ ਦਾ ਅੰਤ ਹੋ ਗਿਆ, ਇਤਿਹਾਸ ਦਾ ਅੰਤ ਹੋ ਗਿਆ। ਇਹ ਉਹ ਦੌਰ ਸੀ ਜਦੋਂ ਸੋਵੀਅਤ ਸੰਘ ਕੋਲੈਪਸ ਹੋਇਆ, ਬਰਲਿਨ ਦੀ ਦੀਵਾਰ ਟੁੱਟੀ ਹੈ ਔਰ ਸੰਸਾਰ 'ਚ ਅਮਰੀਕਾ ਇੱਕੋ ਇੱਕ ਤਾਕਤ ਬਣ ਕੇ ਉੱਭਰਿਆ ਹੈ, ਮਹਾਸ਼ਕਤੀ ਇੱਕ ਰਹਿ ਗਈ ਸੀ।
ਪਰ ਅਜੋਕਾ ਸੰਸਾਰ ਇੱਕ ਮਹਾਸ਼ਕਤੀ ਵਾਲਾ ਸੰਸਾਰ ਨਹੀਂ ਹੈ। ਇਹਦੇ ਵਿੱਚ ਬਹੁਤ ਸਾਰੇ ਧਰੁਵ ਨੇ। ਇੱਕ ਬ੍ਰਿਕਸ, ਜਿਹਦੀ ਧੁਰੀ ਚੀਨ ਤੇ ਰਸ਼ੀਆ ਆ। ਇੱਕ ਐਂਗਲੋ ਅਮਰੀਕਨ, ਜਿਹਦੇ ਚ ਅਮਰੀਕਾ ਤੇ ਇੰਗਲੈਂਡ ਹੈ, ਜਿਹੜਾ ਯੂਕੇ ਕਹਿ ਲਓ ਜਿਸ ਨੂੰ ਤੁਸੀਂ, ਪੂਰਾ ਉਹ ਇੰਪੀਰੀਅਲਿਜ਼ਮ ਹੈ। ਇੱਕ ਯੂਰਪੀਅਨ ਯੂਨੀਅਨ ਹੈ ਔਰ ਇਹ ਆਪਸ ਚ ਖਹਿ ਰਹੇ ਨੇ। ਉਹ ਦੌਰ ਸੀ ਜਦੋਂ ਇਹ ਕਿਹਾ ਗਿਆ ਕਿ ਸਰਮਾਏ ਦੇ ਰਸਤੇ 'ਚ ਕੋਈ ਰੋਕਾਂ ਨਾ ਹੋਣ, ਵਿਸ਼ਵ ਇੱਕ ਪਿੰਡ ਬਣ ਗਿਆ ਆ ਔਰ ਸਰਮਾਏ ਦੇ ਰਸਤੇ ਦੀਆਂ ਰੋਕਾਂ ਨੂੰ ਹਟਾਉਣ ਦਾ ਨਾਮ ਉਦਾਰੀਕਰਨ ਸੀ। ਸਰਮਾਏ ਨੇ ਕਮਾਉਣਾ ਕਿੱਥੋਂ ਹੈ, ਉਸ ਲਈ ਨਿੱਜੀਕਰਨ ਆਇਆ ਕਿ ਸਾਰੇ ਮਹਿਕਮੇ ਨੇ, ਜਿਹੜਾ ਪਬਲਿਕ ਸੈਕਟਰ ਹੈ, ਤੋੜ ਕੇ ਸਾਡੇ ਹਵਾਲੇ ਕਰੋ, ਅਸੀਂ ਇਹਦੇ 'ਚੋਂ ਕਮਾਈ ਕਰ ਸਕੀਏ। ਉਸੇ ਦੇ ਵਿੱਚੋਂ ਸੰਵਿਧਾਨ ਦੀ 72ਵੀਂ 73ਵੀਂ ਸੋਧ ਆਈ ਕਿ ਸਮਾਜ ਕਲਿਆਣ ਦਾ ਕੋਈ ਮਾਮਲਾ ਨਹੀਂ, ਚਾਹੇ ਕਨਸਟੀਟਿਊਸ਼ਨ 'ਚ ਲਿਖਿਆ ਹੋਵੇ ਕਿ ਭਾਰਤ ਇੱਕ democratic republic social welfare state ਆ, ਲਿਖਿਆ ਹੋਵੇ ਕਨਸਟੀਟਿਊਸ਼ਨ ਦੀ ਪ੍ਰਸਤਾਵਨਾ ਕਿ ਕਲਿਆਣਕਾਰੀ ਰਾਜ ਹੈ। ਇਹ ਕਲਿਆਣਕਾਰੀ ਰਾਜ ਦਾ ਭੋਗ ਪਾਤਾ। ਲੋਕਾਂ ਨੂੰ ਕਲਿਆਣਕਾਰੀ ਭਾਵਨਾ ਤਹਿਤ ਸੇਵਾਵਾਂ ਦੇਣ ਵਾਲੇ ਜਿਹੜੇ ਅਦਾਰੇ ਨੇ, ਉਹ ਸਾਰੇ 72ਵੀਂ 73ਵੀਂ ਸੋਧ ਕਰਕੇ ਉਹਨਾਂ ਦੇ ਨਿੱਜੀਕਰਨ ਦਾ ਰਸਤਾ ਪਿੜ ਬੰਨਿਆ ਗਿਆ, ਪੰਚਾਇਤਾਂ ਦੇ ਹਵਾਲੇ ਕਰ ਦਿੱਤੇ ਗਏ। ਅਸੀਂ ਦੇਖ ਰਹੇ ਹਾਂ, ਉਦੋਂ ਦਾ ਸਾਡੀਆਂ ਸੰਸਥਾਵਾਂ ਦਾ ਘਾਣ ਹੁੰਦਾ ਦੇਖ ਰਹੇ ਹਾਂ। ਇਹ ਉਹ ਦੌਰ ਦੀ ਰਾਜਨੀਤੀ ਸੀ, ਉਸ ਦੌਰ ਦੀ ਆਰਥਿਕਤਾ ਸੀ। ਪਰ ਹੁਣ ਤਾਂ ਟੈਰਿਫ ਵਾਰ ਲੱਗ ਰਹੀ ਹੈ। ਹੁਣ ਉਹ ਐ ਨਹੀਂ ਕਹਿੰਦਾ ਕਿ ਸਾਡੇ ਸਰਮਾਏ ਨੂੰ ਜਾਣ ਤੇ ਕੋਈ ਰੋਕ ਨਾ ਹੋਵੇ, ਹੁਣ ਤਾਂ ਕਹਿੰਦਾ ਅਮਰੀਕਾ ਫਸਟ, ਅਮਰੀਕਾ ਪਹਿਲਾਂ, ਅਮਰੀਕਾ ਅਮਰੀਕੀਆਂ ਲਈ ਆ। ਇਸ ਕਰਕੇ ਡਿਪੋਰਟੇਸ਼ਨ ਹੋ ਰਹੀ ਆ, ਬੰਦੇ ਜਹਾਜ਼ਾਂ 'ਚ ਚੜਾ ਕੇ ਧੱਕੇ ਜਾ ਰਹੇ ਨੇ, ਕੁਛ ਅੜ ਰਹੇ ਨੇ ਮੂਹਰੇ, ਸਾਡੇ ਵਾਲੇ ਵਿਛ ਕੇ ਲਿਆ ਕੇ ਅੰਮ੍ਰਿਤਸਰ ਉਤਾਰ ਦਿੱਤੇ ਗਏ। ਜਿਵੇਂ ਕੋਈ ਕੈਦੀ ਹੁੰਦੇ ਨੇ, ਜਿਵੇਂ ਕੋਈ ਗੁਲਾਮ ਮੁਲਕ ਦੇ ਬੰਦੇ ਹੁੰਦੇ ਨੇ, ਇਸ ਢੰਗ ਨਾਲ ਲਿਆ ਕੇ ਲਾਹ ਦਿੱਤੇ ਗਏ ਉਰੇ। ਇਸ ਦੌਰ 'ਚ ਜਦੋਂ ਇਸ ਤਰ੍ਹਾਂ ਦੀ ਟੈਰਿਫ ਵਾਰ ਹੈ, ਤਾਂ ਵਿਸ਼ਵੀਕਰਨ ਦਾ ਰਥ ਉਥਲ ਪੁਥਲ 'ਚ ਹੈ, ਤਾਂ ਕਈ ਚੀਜ਼ਾਂ ਬਦਲਣਗੀਆਂ, ਕਈ ਕੁਝ ਵਾਪਰੂਗਾ। ਔਰ ਇਸ ਦੌਰ ਦੀ ਬਦਲ ਰਹੀ ਪਰਿਸਥਿਤੀ ਦੇ ਵਿੱਚ ਆਪਣੇ ਸੰਘਰਸ਼ਾਂ ਦੀ, ਆਪਣੀਆਂ ਮੰਗਾਂ ਦੀ ਦਿਸ਼ਾ, ਜੋ ਐਜੀਟੇਸ਼ਨ ਦਾ ਰੁਖ, ਇਹ ਸਾਰਾ ਕੁਝ ਅੱਜ ਦੇ ਦੌਰ ਦੀ ਜਿਹੜੀ ਟ੍ਰੇਡ ਯੂਨੀਅਨ ਹੈ, ਉਸ ਨੂੰ ਇਹਦਾ ਮੁਲਾਂਕਣ ਕਰਕੇ ਘੜਨਾ ਹੋਊਗਾ। ਜੇ ਘੜ ਲਓਗੇ ਤਾਂ 1 ਮਈ ਦੇ ਸ਼ਹੀਦਾਂ ਨੂੰ ਸੱਚੀ ਸ਼ਰਧਾਂਜਲੀ ਹੈ ਜਿਹੜੀ ਉਹ ਹੋਏਗੀ, ਜੇ ਘੜ ਲਓਗੇ। ਇੱਕ ਦੌਰ ਸੀ, ਉਹਨਾਂ ਨੇ 12-12, 14-14 ਘੰਟੇ ਦੀ ਕੰਮ ਦਿਹਾੜੀ ਤੋਂ ਛੁਟਕਾਰਾ ਪਾਉਣ ਲਈ 8 ਘੰਟੇ ਦੀ ਕੰਮ ਦਿਹਾੜੀ ਜਿੱਤੀ। ਇਸੇ ਕਰਕੇ ਇੰਟਰਨੈਸ਼ਨਲ ਲੇਬਰ ਡੇ ਮਨਾਇਆ ਜਾਂਦਾ ਨਾ। ਕੁਰਬਾਨੀਆਂ ਦਾ ਇਤਿਹਾਸ ਹੈ, ਖੂਨ ਡੋਲਵਾਂ ਇਤਿਹਾਸ ਹੈ। ਪਰ ਅੱਜ ਹੋ ਕੀ ਰਿਹਾ?
ਅੱਜ ਉਸੇ ਗੱਲ ਨੂੰ ਤੋੜਨ ਲਈ ਜਿੰਨੇ ਲੇਬਰ ਕੋਡ ਸੀ ਉਹ ਸਾਰੇ ਪਾਸੇ ਕਰਕੇ ਲੇਬਰ ਦੇ ਸਾਰੇ ਜਿਹੜੇ ਇੰਸਪੈਕਟਰੀ ਰਾਜ ਦੇ ਨਾਂ ਹੇਠ ਉਸ ਨੂੰ ਸੋਧ ਕੇ 4 ਲੇਬਰ ਕੋਡਾਂ 'ਚ ਬਦਲ ਦਿੱਤਾ ਗਿਆ ਔਰ ਕੰਮ ਘੰਟੇ ਜਿਹੜੇ ਨੇ, ਦਿਹਾੜੀ ਹੈ ਜਿਹੜੀ 8 ਘੰਟੇ ਦੀ ਬਜਾਏ 12 ਘੰਟੇ ਕਰ ਦਿੱਤੀ ਗਈ। ਇਹਨੂੰ ਲਾਗੂ ਕਰਨ ਲਈ ਤਰਲੋ ਮੱਛੀ ਹੋ ਰਹੇ ਨੇ। ਮੋਦੀ ਇਸ ਨੂੰ ਲਾਗੂ ਕਰਨ ਲਈ ਤਰਲੋ ਮੱਛੀ ਹੋ ਰਿਹਾ। ਇਸ ਪਰਿਸਥਿਤੀਆਂ 'ਚ ਲੜਾਈਆਂ ਇਕੱਲੀਆਂ ਇਕਨੋਮਿਕ ਨਹੀਂ ਰਹਿਣਗੀਆਂ। ਤੁਸੀਂ ਕਹਿ ਰਹੇ ਹੋ ਕਿ ਓਲਡ ਪੈਨਸ਼ਨ ਸਕੀਮ ਦਈਏ। Old pension scheme public sector ਦੇ ਅਦਾਰਿਆਂ ਦੇ ਵੇਲੇ ਦਾ ਦੌਰ ਸੀ ਕਿ ਸੋਸ਼ਲ ਸਿਕਿਉਰਿਟੀ ਦਿਓ। ਜਦੋਂ ਅਗਲਿਆਂ ਨੇ ਗਲੋਬਲਾਈਜੇਸ਼ਨ ਕੀਤੀ ਤਾਂ ਉਹਨਾਂ ਸਾਰੀਆਂ ਚੀਜ਼ਾਂ ਦਾ ਭੋਗ ਪਾਇਆ, ਪਰ ਲੋਕਾਂ ਦਾ ਸੰਘਰਸ਼ ਹੈ ਜਿਹੜਾ ਕੁਛ ਨਾ ਕੁਛ ਰੰਗ ਦਿਖਾਉਂਦਾ। ਲੋਕਾਂ ਦਾ ਸੰਘਰਸ਼ ਅਜਾਈਂ ਨਹੀਂ ਜਾਂਦਾ। ਇਸ ਕਰਕੇ ਸਿਆਸੀ ਮੈਨੀਫੈਸਟੋਆਂ ਦੇ ਵਿੱਚ ਉਹ ਚੀਜ਼ਾਂ ਆਈਆਂ ਜਿਹਦੇ ਚੋਂ ਆ ਗਿਆ ਕਿ ਓਲਡ ਪੈਨਸ਼ਨ ਸਕੀਮ ਬਹਾਲ ਕਰਾਂਗੇ। ਭਗਵੰਤ ਮਾਨ ਨੇ ਵੀ ਵਾਅਦਾ ਕਰ ਲਿਆ। ਹੁਣ ਇੱਕ ਬੰਦਾ ਜਿਹੜਾ ਕਮੇਡੀ ਕਰਦਾ, ਜਿਸ ਨੂੰ ਆਰਥਿਕਤਾ ਦੀ ਧੇਲੇ ਦੀ ਸਮਝ ਨਹੀਂ, ਉਹ ਵਾਅਦਾ ਤਾਂ ਕਰ ਬੈਠਿਆ, ਨੋਟੀਫਿਕੇਸ਼ਨ ਵੀ ਕਰ ਦਿੱਤਾ, ਪਰ ਇਸ ਨੂੰ ਲਿਆਉਣ ਲਈ ਵਿੱਤ ਕਿੱਥੋਂ ਲਿਆਉਣਾ? ਇਸ ਕਰਕੇ ਨਾ ਹੁਣ ਕੋਈ ਰਸਤਾ ਲੱਭਦਾ। ਜਿਹੜੀ ਆਹ ਚਾਰ ਮੰਤਰੀਆਂ ਦੀ, ਕੈਬਨਿਟ ਮੰਤਰੀਆਂ ਦੀ ਤੁਹਾਡੀ ਬਣਾਈ ਹੋਈ ਹੈ, ਮੈਂ ਤੁਹਾਡਾ ਬਿਆਨ ਪੜ੍ਹਿਆ ਸੀ ਕਿ ਭਰੋਸਾ ਦਿੱਤਾ ਆ ਕਿ ਅਸੀਂ ਲਾਗੂ ਕਰਾਂਗੇ। ਮਹਾਰਾਜ, ਤੁਸੀਂ ਨੋਟੀਫਿਕੇਸ਼ਨ ਕੀਤਾ, ਹੁਣ ਨੋਟੀਫਿਕੇਸ਼ਨ ਤਾਂ ਕਰਤਾ, ਉਹ ਕਿਸ ਲਈ ਹੈ ਕਿ ਬਸ ਵੋਟਾਂ ਲੈਣੀਆਂ, ਇੱਕ ਵਾਰੀ ਵਾਅਦੇ ਕਰ ਦਿਓ ਸਭ ਵੀ ਕਰ ਦਿਆਂਗੇ, ਕਰ ਦਿਆਂਗੇ, ਕਰ ਦਿਆਂਗੇ, ਕਰ ਦਿਆਂਗੇ। ਮੈਨੂੰ ਤਾਂ ਗੁਰਸ਼ਰਨ ਸਿੰਘ ਦਾ ਨਾਟਕ ਯਾਦ ਆਉਂਦਾ ਹੁੰਦਾ, ਇਹ ਜਿਹੇ 'ਚ ਕਈ ਵਾਰੀ ਨਾ ਉਹ ਇਸ ਤਰ੍ਹਾਂ ਦੇ ਪਾਤਰ ਬਣਾਉਂਦਾ ਹੁੰਦਾ ਸੀ, ਸਿਆਸੀ ਪਾਤਰ, ਢਿੱਡ ਜਿਹਾ ਇੱਕ ਵੱਡਾ ਜਿਹਾ ਕਰਕੇ ਕਾਲੀਆਂ ਜਿਹੀਆਂ ਐਨਕਾਂ ਲਾ ਕੇ ਉਹਦੇ ਚੋਂ ਐਂ ਹੀ ਕਰਦੇ ਹੁੰਦੇ, ਕਰ ਦਿਆਂਗੇ, ਕਰ ਦਿਆਂਗੇ, ਕਰ ਦਿਆਂਗੇ। ਤੇ ਜਦੋਂ ਵਾਹ ਵਾਸਤਾ ਸਾਹਮਣੇ ਪੈਂਦਾ, ਹੁਣ ਰਾਹ ਨਹੀਂ ਲੱਭਦਾ। ਹੁਣ ਪੰਜਾਬ ਦੇ ਵਿੱਤ ਮੰਤਰੀ ਨੂੰ ਵੀ ਨਹੀਂ ਰਾਹ ਲੱਭਦਾ। ਇਸ ਕਰਕੇ ਕਹਿੰਦਾ ਕਿ ਯੂਨੀਫਾਈਡ ਹੈ ਜਿਹੜੀ ਆ ਨਵੀਂ ਲਿਆਂਦੀ ਹੈ ਏਕੀਕ੍ਰਿਤ ਪੈਨਸ਼ਨ ਸਕੀਮ ਹੈ, ਇਸ ਨੂੰ ਵੀ ਸਟੱਡੀ ਕਰਾਂਗੇ। ਤੁਸੀਂ ਚਾਹੇ ਸਟੱਡੀ ਕਰ ਲਓ, ਤੁਸੀਂ ਸਿੱਧਾ ਕਹੋ ਕਿ ਟਾਈਮ ਟਪਾਉਂਦੇ ਆ, ਸਿੱਧਾ ਕਹੋ ਟਾਈਮ ਟਪਾਉਂਦੇ ਆ। ਤੁਹਾਨੂੰ ਚੀਜ਼ਾਂ ਹੀ ਨਹੀਂ ਸਮਝ ਆ ਰਹੀਆਂ, ਤੁਹਾਨੂੰ ਇਹ ਚੀਜ਼ ਕਰਨੀ ਕਿਵੇਂ ਹੈ, ਆਰਥਿਕਤਾ ਨੂੰ ਪੈਰਾਂ ਸਿਰ ਕਿਵੇਂ ਕਰਨਾ, ਇਸ ਗੱਲ ਦਾ ਹਿਸਾਬ ਹੀ ਨਹੀਂ ਆ ਰਿਹਾ। ਉੱਪਰੋਂ ਕੇਂਦਰ ਦਾ ਦਬਾਅ ਆ, ਜਿਹੜਾ ਨਵਾਂ ਟੈਕਸ ਸਿਸਟਮ ਆਇਆ ਆ, ਜਿਹੜਾ ਕਿਹੜਾ ਹੈ ਜੀ ਨਵਾਂ ਟੈਕਸ ਸਿਸਟਮ? ਨਹੀਂ ਨਹੀਂ ਯਾਰ, GST। ਆਓ ਦੇਖੋ, ਉਹਨੂੰ ਪਤਾ, ਪੜ੍ਹਿਆ ਲਿਖਿਆ, ਠੀਕ ਹੈ। GST ਆਇਆ, GST ਰਾਹੀਂ ਸਾਰਾ ਟੈਕਸ ਜਿਹੜਾ ਕੇਂਦਰੀਕ੍ਰਿਤ ਕਰਕੇ ਸੂਬਿਆਂ ਨੂੰ ਤਾਂ ਮਿਊਨਿਸਪੈਲਿਟੀਆਂ ਬਣਾਉਣ ਵਾਲੇ ਪਾਸੇ ਨੂੰ ਲੈ ਕੇ ਗਏ ਹੋਏ ਨੇ। ਖੜੇ ਭਗਵੰਤ ਮਾਨ ਇਸ ਦੇ ਖਿਲਾਫ ਡਟ ਕੇ ਸਟੈਂਡ ਲਵੇ, ਲੈ ਸਕਦਾ? ਹਿੰਮਤ ਨਹੀਂ ਹੈ, ਹਿੰਮਤ ਨਹੀਂ ਹੈ ਉਸ ਢੰਗ ਦੀ। ਇਸ ਕਰਕੇ ਵਾਅਦਾ ਤੁਹਾਡੇ ਨਾਲ ਕਰ ਲਿਆ। ਉਹ ਵਾਅਦਾ 3 ਕੁ ਸਾਲ ਤਾਂ ਲੋਕਾਂ ਨੂੰ ਐ ਲੱਗੀ ਗਿਆ ਵੀ ਚਲੋ ਬਦਲਾਅ ਆਇਆ, ਸ਼ਾਇਦ ਕੁਝ ਨਵਾਂ ਚੰਗਾ ਆ ਜਾਊਗਾ।
ਠੀਕ ਹੈ, ਇਹ ਕਿਹੜਾ ਟੈਰਿਫ ਟਰੰਪ ਹੈ ਜਿਹਨੇ ਦੁਨੀਆ ਦੀ ਇਕਨੋਮੀ ਨੂੰ ਚਲਾਉਣਾ ਹੋਵੇ ਵੀ ਚੱਲ ਲਾ ਦਿਓ, ਬਾਂਹ ਮਰੋੜ ਦਿਓ, ਅੱਧੀਆਂ ਸਰਕਾਰਾਂ ਵਿਛ ਜਾਣਗੀਆਂ ਜਿਵੇਂ ਸਾਡਾ ਮੋਦੀ ਵਿਛਿਆ ਆ। ਇਹ ਤਾਂ 3 ਸਾਲ ਇਸੇ ਗੱਲ 'ਚ ਰਹੇ ਵੀ ਹਾਲੇ ਜਿੰਨੀ ਦੇਰ ਤੱਕ ਢੱਕੀ ਰਿੱਝਦੀ ਹੈ ਰਿੱਝ ਲੈਣ ਦਿਓ। ਜਦੋਂ ਢੱਕੀ ਦਾ ਢੱਕਣ ਚੱਕਿਆ ਗਿਆ ਫਿਰ ਡੰਡਾ ਬਾਹਰਾਂਗੇ। ਇਸ ਕਰਕੇ ਹੁਣ ਜਦੋਂ 3 ਸਾਲਾਂ ਬਾਅਦ ਲੋਕਾਂ ਨੂੰ ਪਤਾ ਲੱਗ ਗਿਆ ਕਿ ਬਦਲਾਅ ਬਦਲੂ ਤਾਂ ਕੁਛ ਨਹੀਂ ਸੀ ਆਇਆ, ਐਵੇਂ ਗੱਲਾਂ ਹੀ ਸੀ, ਕਰ ਦਿਆਂਗੇ ਕਰ ਦਿਆਂਗੇ ਕਰ ਦਿਆਂਗੇ। ਹੁਣ ਡੰਡਾ ਹੱਥ 'ਚ ਫੜ ਲਿਆ। ਪੰਜਾਬ ਨੂੰ ਪੁਲਿਸ ਰਾਜ ਬਣਾਉਣ ਵਾਲੇ ਪਾਸੇ ਨੂੰ ਹੋਏ ਹੋਏ। ਤੁਹਾਨੂੰ ਮੰਤਰੀ ਮਿਲ ਵੀ ਲਊਗਾ। ਜਿਹੜਾ ਮੰਤਰੀ ਇਹ ਕਹਿ ਕੇ ਜਵਾਬ ਦਿੰਦੇ ਨੇ ਕਿ ਸਿਹਤ ਮਹਿਕਮਾ ਮੇਰੇ ਕੋਲੇ, ਇਹ ਮੰਤਰੀ ਦਾ ਰਿਸਪੌਂਸੀਬਲ ਬਿਹੇਵੀਅਰ ਹੈ, ਮੰਤਰੀ ਦਾ ਜਵਾਬ ਹੈ? ਬਿਲਕੁਲ ਨਹੀਂ। ਜਦੋਂ ਕੋਈ ਦਲੀਲ ਨਹੀਂ ਨਾ ਹੁੰਦੀ ਫਿਰ ਬਚਕਾਨਾ ਚੀਜ਼ਾਂ ਆਉਂਦੀਆਂ। ਉਹ ਬਚਕਾਨਾ ਚੀਜ਼ਾਂ ਤੁਹਾਡੇ 4 ਮੰਤਰੀਆਂ ਨੇ ਵੀ ਕਹਿਤਾ ਕਿ ਮਹਾਰਾਜ ਅਸੀਂ ਇਹਨੂੰ ਸਟੱਡੀ ਕਰਾਂਗੇ, UPSC ਨੂੰ ਵੀ ਜਿਹੜੀ ਪੈਨਸ਼ਨ ਸਕੀਮ ਹੈ ਨਵੀਂ ਲਿਆਂਦੀ ਆ ਇਸ ਨੂੰ ਵੀ ਸਟੱਡੀ ਕਰਾਂਗੇ। ਪਰ ਇਹ ਆਈ ਕਿਉਂ? ਜਿਹੜਾ ਥੱਲੇ ਸੰਘਰਸ਼ ਹੈ, ਕਿਉਂਕਿ ਲੋਕ ਸੋਸ਼ਲ ਸਿਕਿਉਰਿਟੀ ਲਈ ਲੜਨਗੇ, ਲੋਕ ਸਮਾਜਿਕ ਸੁਰੱਖਿਆ ਲਈ ਲੜਨਗੇ। ਸਮਾਜ ਇਦਾਂ ਹੀ ਨਹੀਂ ਖਤਮ ਹੋ ਜਾਂਦਾ। ਸਮਾਜ ਜਿੱਦਾਂ ਮੋਦੀ ਚਾਹੁੰਦਾ ਉਦਾਂ ਹੀ ਨਹੀਂ ਚੱਲੇਗਾ। ਦੁਨੀਆ ਟਰੰਪ ਦੇ ਕਹਿਣ ਮੁਤਾਬਕ ਨਹੀਂ ਚੱਲੇਗੀ। ਦੁਨੀਆ ਇਸ ਤਰ੍ਹਾਂ ਨਹੀਂ ਡਿਕਟੇਟ ਹੁੰਦੀ। ਇਹਦਾ ਵਹਿਮ ਹਿਟਲਰ ਨੂੰ ਵੀ ਸੀ ਕਿ ਮੈਂ ਤਾਨਾਸ਼ਾਹੀ ਲਾਗੂ ਕਰ ਦੂੰਗਾ, ਸਭ ਕੁਝ ਹੋ ਜਾਊਗਾ। ਇਹਦਾ ਵਹਿਮ ਕਿਸੇ ਟਾਈਮ ਔਰੰਗਜ਼ੇਬ ਨੂੰ ਵੀ ਸੀ, ਇਹਦਾ ਵਹਿਮ ਅੱਜ ਦੇ ਔਰੰਗਜ਼ੇਬ ਮੋਦੀ ਵਰਗੇ ਨੂੰ ਵੀ ਹੈ। ਦੁਨੀਆ ਐ ਨਹੀਂ ਚੱਲਦੀ। ਦੁਨੀਆ ਦੀ ਆਪਣੀ ਤੋਰ ਹੈ। ਲੋਕਾਂ ਦੇ ਮਿਹਨਤੀ ਹੱਥ ਜੋ ਕੁਝ ਪੈਦਾ ਕਰਦੇ ਨੇ ਉਹਨਾਂ ਦੀ ਸਹੀ ਤੇ ਬਰਾਬਰ ਵੰਡ ਲਈ ਲੋਕ ਸੰਘਰਸ਼ ਕਰਦੇ ਨੇ, ਜੂਝਦੇ ਨੇ, ਔਰ ਉਸ ਜੂਝਣ ਦੇ ਵਿੱਚੋਂ ਦੀ ਚੀਜ਼ਾਂ ਪਲਟਦੀਆਂ ਨੇ। ਇਸੇ ਦੇ ਵਿੱਚ ਤੁਹਾਡਾ ਸੰਘਰਸ਼ ਆਉਂਦਾ। ਔਰ ਮੁਲਾਜ਼ਮ ਸੋਸ਼ਲ ਸਿਕਿਉਰਿਟੀ ਦੀ ਪੈਨਸ਼ਨ ਦੀ ਜੋ ਮੰਗ ਕਰ ਰਹੇ ਨੇ ਪੁਰਾਣੀ ਪੈਨਸ਼ਨ ਪ੍ਰਾਪਤੀ ਦੀ, ਉਸ ਚੋਂ ਇਹ ਚੀਜ਼ਾਂ ਆਉਂਦੀਆਂ ਨੇ। ਕੋਈ ਝੂਠੇ ਸੱਚੇ ਵਾਅਦੇ ਕਰਦਾ ਮੈਨੀਫੈਸਟੋਆਂ ਦੇ ਵਿੱਚ, ਕੇਂਦਰ ਆਪਣੇ ਆਪ ਨੂੰ ਬਚਾਉਣ ਦੇ ਲਈ ਫਿਰ ਅੱਗੇ ਲੈ ਆਉਂਦੀ ਹੈ ਉਸ ਗੱਲ ਦੇ ਵਿੱਚ ਕਿ ਯੂਨੀਫਾਈਡ ਪੈਨਸ਼ਨ ਸਕੀਮ ਹੈ ਜਿਹੜੀ ਲਾਗੂ ਕਰਾਂਗੇ। ਉਸ ਗੱਲ ਚੋਂ ਲਿਆਂਦੇ ਨੇ, ਜਿਹਨੂੰ ਕਹਿੰਦੇ ਨੇ ਕਿ ਥੋੜਾ ਥੋੜਾ ਕਰਕੇ, ਪਰ ਜਿਹਨੂੰ ਕਹੇ 100 ਸੁਨਿਆਰ ਦੀ ਇੱਕ ਲੋਹਾਰ ਦੀ, ਤੁਹਾਨੂੰ ਇਹ ਸੰਘਰਸ਼ ਵੱਡਾ ਕਰਨਾ ਪੈਣਾ, ਕਿਉਂਕਿ ਚੀਜ਼ਾਂ ਅਸਾਮੀਆਂ ਨੇ, ਚੀਜ਼ਾਂ ਅਸਾਮੀਆਂ ਹੋ ਰਹੀਆਂ ਨੇ। ਜਿੰਨੀਆਂ ਇੰਟਰਨੈਸ਼ਨਲ ਰਿਪੋਰਟਾਂ ਆ ਰਹੀਆਂ ਨੇ, ਅਸਾਵਾਂਪਨ, ਆਰਥਿਕ ਗੈਰ ਬਰਾਬਰੀ ਇਸ ਦੇਸ਼ 'ਚ ਵੀ ਵੱਧ ਰਹੀ ਆ, ਪੂਰੀ ਦੁਨੀਆ 'ਚ ਵੱਧ ਰਹੀ ਆ। ਦੌਲਤ ਕੁਛ ਹੱਥਾਂ 'ਚ ਕੇਂਦਰਿਤ ਹੋ ਰਹੀ ਆ। ਨੀਤੀਆਂ ਉਦਾਂ ਦੀਆਂ ਨੇ ਕਿ ਦੌਲਤ ਕੁਛ ਹੱਥਾਂ 'ਚ ਕੇਂਦਰਿਤ ਹੋਵੇ, ਧਨ ਦੌਲਤ ਸਰਮਾਇਆ ਕੁਛ ਹੱਥਾਂ 'ਚ ਕੇਂਦਰਿਤ ਹੋ ਜੇ, ਨੀਤੀਆਂ ਉਦਾਂ ਦੀਆਂ ਨੇ। ਔਰ ਟਰੰਪ ਦੀ ਇਹ ਨੀਤੀ ਜਿਹੜਾ ਜਿਸ ਸੰਕਟ 'ਚੋਂ ਦੁਨੀਆ ਨੂੰ ਕੱਢਣਾ ਚਾਹੁੰਦਾ ਸਗੋਂ ਹੋਰ ਸੰਕਟ 'ਚ ਫਸਾਊਗਾ। ਦੁਨੀਆ ਦੀ ਅਸਮਾਨ ਤੇ ਦੂਰ ਨੇੜੇ ਕਿਤੇ ਨਾ ਕਿਤੇ ਵਰਲਡ ਬੈਂਕ ਦੇ ਵਰਲਡ ਵਾਰ ਦੇ ਬੱਦਲ ਆ ਜਿਹੜੇ ਉਹ ਬਣ ਰਹੇ।
ਮੰਡਰਾ ਰਿਹਾ ਖਤਰਾ ਇਸ ਸਮੇਂ, ਔਰ ਇਸ ਖਤਰੇ ਦੇ ਦਰਪੇਸ਼ ਜੇ ਇਸ ਤਰ੍ਹਾਂ ਦਾ ਕੁਝ ਹੁੰਦਾ, ਜਿਹੜੀ ਤਬਾਹੀ ਹੋਣੀ ਹੈ, ਉਹ ਤਬਾਹੀ ਦਾ ਸਾਰਾ ਬੋਝ ਮਿਡਲ ਕਲਾਸ, ਆਮ ਲੋਕਾਂ ਤੇ ਕਿਰਤੀ ਲੋਕਾਂ ਤੇ ਪੈਣਾ ਹੁੰਦਾ। ਸਰਮਾਏਦਾਰਾਂ ਨੇ ਆਪਣੇ ਮੁਨਾਫੇ ਲਈ ਖਾਜਾ ਆਮ ਲੋਕਾਂ ਨੂੰ ਬਣਾਉਣਾ ਹੁੰਦਾ। ਔਰ ਅੱਜ ਅਸੀਂ ਦੇਖ ਰਹੇ ਹਾਂ, ਤੁਹਾਡੇ ਸਾਹਮਣੇ ਹੈ ਜੋ ਦੇਸ਼ 'ਚ ਇੱਕ ਮਾਹੌਲ ਬਣਾਇਆ ਜਾ ਰਿਹਾ ਇੱਕ ਫਿਰਕੇ ਨੂੰ ਨਿਸ਼ਾਨਾ ਬਣਾਉਣ ਲਈ। ਪਹਿਲਗਾਮ ਦਾ ਹੱਤਿਆਕਾਂਡ ਹੋਇਆ ਨਾ, ਕਤਲੇਆਮ ਹੋਇਆ, ਸਾਰੇ ਦੇਸ਼ ਨੇ ਇਸ ਕਤਲੇਆਮ ਦੀ ਨਿਖੇਧੀ ਕੀਤੀ ਹੈ। ਇਹਦੇ ਖਿਲਾਫ ਉਹਨਾਂ ਲੋਕਾਂ ਦੇ ਨਾਲ ਮਾਨਵੀ ਪੱਖ ਤੋਂ ਖੜੇ ਹੋਏ, ਸਾਰਾ ਦੇਸ਼ ਖੜਾ ਹੋਇਆ, ਅਸੀਂ ਵੀ ਖੜੇ ਹੋਏ ਆ, ਸਭ ਖੜੇ ਹੋਏ। ਪਰ ਹੁਣ ਇਸ ਗੱਲ ਤੇ ਸਿਆਸਤ ਹੋਵੇ, ਸਬਕ ਸਿਖਾ ਦਿਆਂਗੇ, ਮਿੱਟੀ 'ਚ ਮਿਲਾ ਦਿਆਂਗੇ, ਔਰ ਗੁੰਮਰਾਹ ਕਰ ਰਹੇ ਨੇ, ਔਰ ਉਹਦਾ ਖਾਜਾ ਸਾਨੂੰ ਭੁਗਤਣਾ ਪੈ ਰਿਹਾ। ਚੂਕ ਕਿਹਦੇ ਤੋਂ ਹੋਈ? ਜਦੋਂ 370 ਤੋੜੀ ਸੀ, ਬਹੁਤ ਸਾਰੇ ਲੋਕਾਂ ਨੂੰ ਐ ਸੀਗਾ ਵੀ ਹੁਣ ਨਿਆਂ ਹੋ ਗਿਆ। ਸਾਡੇ ਚੋਂ ਵੀ ਕਈ ਸੀਗੇ ਇਸ ਤਰ੍ਹਾਂ ਸੋਚਦੇ ਸੀ ਕਿ ਨਿਆਂ ਹੋ ਗਿਆ, ਇਹਨਾਂ ਨੂੰ ਸਪੈਸ਼ਲ ਹੱਕ ਮਿਲੇ ਹੋਏ ਨੇ, 370 ਤੋੜਤੀ ਜੀ, ਬਸ ਕਸ਼ਮੀਰ 'ਚ ਤਾਂ ਪਲਾਟ ਮਿਲੇ ਕਿ ਮਿਲੇ, ਕਸ਼ਮੀਰ 'ਚ ਤਾਂ ਸਾਨੂੰ ਘਰ ਲੈ ਕੋਠੀਆਂ ਪਾਵਾਂਗੇ, ਵੱਡੇ ਵੱਡੀਆਂ ਇੰਡਸਟਰੀਆਂ ਲੱਗ ਜਾਣਗੀਆਂ, ਸ਼ਾਂਤੀ ਆਜੂ। ਸੂਬਾ ਤੋੜਤਾ, ਕੇਂਦਰ ਸ਼ਾਸਿਤ ਪ੍ਰਦੇਸ਼ ਬਣਾਤਾ, ਜ਼ਿੰਮੇਵਾਰੀ ਕਿਹਦੀ ਹੈ ਜੀ ਫਿਰ ਸ਼ਾਂਤੀ ਦੀ? ਜ਼ਿੰਮੇਵਾਰੀ ਤਾਂ ਅਮਿਤ ਸ਼ਾਹ ਦੀ ਹੈ ਨਾ, ਹੋਮ ਮਿਨਿਸਟਰ ਹੈ, ਸਾਰਾ ਉਹਦੇ ਅੰਡਰ ਹੈ, ਲਾਅ ਐਂਡ ਆਰਡਰ ਉਹਦੇ ਅੰਡਰ ਹੈ। ਅੱਜ ਹੋਮ ਮਿਨਿਸਟਰ ਆਪਣੀ ਜ਼ਿੰਮੇਵਾਰੀ ਤੋਂ ਬਰੀ ਹੈ ਔਰ ਸਾਰਾ ਦੋਸ਼ ਕਿਸੇ ਇੱਕ ਫਿਰਕੇ ਤੇ ਕੱਢਿਆ ਜਾ ਰਿਹਾ। ਪੰਜਾਬ ਚੋਂ ਕਸ਼ਮੀਰੀ ਵਿਦਿਆਰਥੀਆਂ ਦੀ ਹਿਜਰਤ ਹੋਣੀ ਸ਼ੁਰੂ ਹੋਈ ਹੈ। ਪੰਜਾਬ ਉਹ ਧਰਤੀ ਹੈ ਕਿ ਜੇ ਕਸ਼ਮੀਰੀ ਪੰਡਤਾਂ ਦਾ ਔਰੰਗਜ਼ੇਬ ਨੇ ਧਰਮ ਬਦਲਾਉਣ ਲਈ ਜਾਂ ਉਹਨਾਂ ਤੇ ਜ਼ੁਲਮ ਸ਼ੁਰੂ ਕੀਤੇ ਸੀ, ਤਾਂ ਗੁਰੂ ਤੇਗ ਬਹਾਦਰ ਨੇ ਹਿੰਦ ਦੀ ਚਾਦਰ ਬਣ ਕੇ ਵਿਚਾਰ ਦੀ ਆਜ਼ਾਦੀ ਤੇ ਕਿ ਕੋਈ ਬੰਦਾ ਕੋਈ ਮਰਜ਼ੀ ਧਰਮ ਰੱਖ ਸਕਦਾ, ਕੋਈ ਮਰਜ਼ੀ ਵਿਚਾਰ ਰੱਖ ਸਕਦਾ, ਇਹਦੇ ਲਈ ਸ਼ਹਾਦਤ ਹੈ ਜਿਹੜੀ ਦਿੱਤੀ ਸੀ। ਪੰਜਾਬ ਦੀ ਉਹ ਧਰਤੀ ਜਿੱਥੇ ਇਸ ਤਰ੍ਹਾਂ ਦੀ ਚੀਜ਼ ਪਨਪਦੀ ਹੋਵੇ, ਉੱਥੋਂ ਕੋਈ ਹਿਜਰਤ ਕਰ ਜਾਵੇ ਤਾਂ ਸ਼ਰਮ ਨਹੀਂ ਆਉਂਦੀ? ਪੰਜਾਬ ਦੀ ਸਰਕਾਰ ਨੂੰ ਵੀ ਸ਼ਰਮ ਨਹੀਂ ਆਉਂਦੀ? ਕੋਈ ਡਿਫੈਂਸ ਨਹੀਂ ਕੀਤਾ ਜਾ ਸਕਦਾ? ਇੱਥੇ ਤਾਂ ਹੋਲੀ ਵਾਲੇ ਦਿਨ ਮੰਦਰਾਂ, ਮਸਜਿਦਾਂ ਦੇ ਉੱਪਰ ਕੱਪੜੇ ਤੱਕ ਪਾ ਦਿੱਤੇ ਗਏ। ਇਹ ਕਿਹੋ ਜਿਹਾ ਮੁਲਕ ਬਣਾ ਰਹੇ ਆ? ਇਹ ਕਿਸ ਤਰ੍ਹਾਂ ਦਾ ਮੁਲਕ ਬਣਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਕਿ ਫਿਰਕੂ ਬੰਦੀਆਂ, ਫਿਰਕੂ ਧਰੁਵੀਕਰਨ ਹੈ ਜਿਹੜਾ ਕੀਤਾ ਜਾ ਰਿਹਾ। ਇਸ ਕਰਕੇ ਭਰਾਵੋ, ਚੀਜ਼ਾਂ ਦੇਖਣ ਵਾਲੀਆਂ ਕਿ ਅਮਿਤ ਸ਼ਾਹ ਦੀ ਜ਼ਿੰਮੇਵਾਰੀ ਫਿਕਸ ਕਰਨੀ ਚਾਹੀਦੀ ਹੈ, ਜਿਹੜੀਆਂ ਊਣਤਾਈਆਂ ਉਹਨੇ ਕੀਤੀਆਂ ਨੇ ਉਹਦੇ ਲਈ ਅਸਤੀਫਾ ਦੇਵੇ। ਅੱਜ ਗੁੰਮਰਾਹ ਕੀਤਾ ਜਾ ਰਿਹਾ ਕਿ ਸਿੰਧ ਦੀ ਸੰਧੀ ਹੈ ਜਿਹੜੀ ਰੋਕਤੀ, ਪਾਕਿਸਤਾਨ ਨੂੰ ਦਰਿਆਵਾਂ ਦਾ ਪਾਣੀ ਰੋਕਤਾ। ਸਭ ਤੋਂ ਵੱਧ ਮੂਰਖ ਹੈ ਜਿਹੜਾ ਬਣਾਇਆ ਜਾ ਰਿਹਾ। ਦੁਨੀਆ ਦੇ ਰਿਪੇਰੀਅਨ ਸਿਧਾਂਤ ਹੈ, ਉੱਪਰਲਾ ਰਿਪੇਰੀਅਨ ਹੇਠਲੇ ਰਿਪੇਰੀਅਨ ਦਾ ਪਾਣੀ ਰੋਕ ਹੀ ਨਹੀਂ ਸਕਦਾ, ਨੈਚੁਰਲ ਫਲੋ ਰੋਕ ਹੀ ਨਹੀਂ ਸਕਦਾ, ਮੋਦੀ ਦਾ ਪਿਓ ਵੀ ਨਹੀਂ ਰੋਕ ਸਕਦਾ।
ਸਿੱਧਾ ਮੈਂ ਕਹਿਣਾ ਚਾਹੁੰਦਾ, ਪਿਓ ਵੀ ਨਹੀਂ ਰੋਕ ਸਕਦਾ ਤੇਰਾ। ਅੱਜ ਤੁਸੀਂ ਗੁੰਮਰਾਹ ਕਰ ਰਹੇ ਹੋ ਔਰ ਉਹਦਾ ਸਿੱਟਾ ਕੀ ਹੈ? ਅੱਜ ਪੰਜਾਬ ਨਾਲ ਧੱਕਾ ਹੋਇਆ। BBMB Bhakra Beas Management Board Punjab ਦੇ ਹਿੱਸੇ ਦਾ ਪਾਣੀ ਹਰਿਆਣਾ ਨੂੰ ਮਾਨਵੀ ਆਧਾਰ ਤੇ ਦੇਣ ਦੀਆਂ ਗੱਲਾਂ ਕਰ ਰਿਹਾ। 8500 ਕਿਊਸਕ ਪਾਣੀ ਕਰਤਾ ਕੱਲ ਫੈਸਲਾ ਮੋਦੀ ਸਰਕਾਰ ਦੇ ਇਸ਼ਾਰੇ ਤੇ। ਔਰ ਰਵਨੀਤ ਬਿੱਟੂ ਤੇ ਭਾਜਪਾ ਦੇ ਮਿਨਿਸਟਰ ਕੀ ਬੋਲ ਰਹੇ ਨੇ? ਬੋਲ ਰਹੇ ਨੇ ਕਿ ਅਸੀਂ ਤਾਂ ਸਿੰਧ ਦਾ ਪਾਣੀ ਰੋਕਤਾ। ਇਸ ਸਮੇਂ ਭਗਵੰਤ ਮਾਨ ਜਾਂ ਪੰਜਾਬ ਸਰਕਾਰ ਜੋ ਪੋਜੀਸ਼ਨ ਲੈ ਰਹੀ ਹੈ ਪੰਜਾਬ ਦੇ ਹੱਕਾਂ ਦੀ, ਇਹ ਦੇਸ਼ ਵਿਰੋਧੀ ਪੋਜੀਸ਼ਨ ਹੈ। ਤੁਸੀਂ ਗੁੰਮਰਾਹ ਕਰ ਰਹੇ ਹੋ, ਤੁਸੀਂ ਪਾਣੀਆਂ ਤੇ ਡਾਕਾ ਮਾਰ ਰਹੇ ਹੋ, ਤੁਸੀਂ ਮਾਨਵੀ ਆਧਾਰ ਤੇ ਲੋਕਾਂ ਨੂੰ ਧੱਕਾ ਕਰ ਰਹੇ ਹੋ, ਪੰਜਾਬ ਨਾਲ ਧੱਕਾ ਕਰ ਰਹੇ ਹੋ। ਇਹ ਸਾਰਾ ਕੁਝ ਸਿਰਫ ਝੂਠ ਨੂੰ ਸੱਚ ਬਣਾ ਕੇ ਪੇਸ਼ ਕਰਨ ਦੀ ਖੇਡ ਹੈ। ਇਹ ਹਿਟਲਰ ਕਰਦਾ ਹੁੰਦਾ ਸੀ, ਇਹ ਮੋਦੀ ਦਾ ਲਾਣਾ ਵੀ ਕਰਦਾ ਹੈ। ਔਰ ਇਸ ਪਰਿਸਥਿਤੀ 'ਚ 1 ਮਈ ਦਾ ਦਿਹਾੜਾ ਬਹੁਤ ਵੱਡੀਆਂ ਚੀਜ਼ਾਂ ਨੂੰ ਸਮਝਣ ਦੀ ਮੰਗ ਕਰਦਾ ਹੈ। ਜੋ ਮੈਡਮ ਨੇ ਕਿਹਾ ਸੀ, ਬਾਜ਼ਾਰ ਘਰ ਤੱਕ ਆ ਗਿਆ। ਕਿਸ ਤਰ੍ਹਾਂ ਇੰਟਰਨੈਸ਼ਨਲ ਟਰੰਪ ਦੀ ਰਾਜਨੀਤੀ, ਕਿਸ ਤਰ੍ਹਾਂ ਇਹਨਾਂ ਦੀ ਹਿਟਲਰ ਸ਼ਾਹੀ ਦੀ ਰਾਜਨੀਤੀ ਔਰ ਕਿਸ ਤਰ੍ਹਾਂ ਧੱਕੇਸ਼ਾਹੀ ਦੀ ਤੇ ਗੁੰਮਰਾਹ ਕਰਨ ਪ੍ਰਚਾਰ ਸਾਡੇ ਘਰਾਂ ਤੱਕ, ਸਾਡੇ ਰਸੋਈਆਂ ਤੱਕ, ਸਾਡੇ ਚੁੱਲ੍ਹਿਆਂ ਤੱਕ ਆ ਚੁੱਕਾ। ਇਸ ਪ੍ਰਤੀ ਖਬਰਦਾਰ ਹੋਣ ਦੀ ਲੋੜ ਹੈ, ਇਸ ਪ੍ਰਤੀ ਖਬਰਦਾਰ ਹੋਣ ਦੀ ਲੋੜ ਹੈ। ਔਰ ਅੱਜ ਜਦੋਂ BBMB ਧੱਕਾ ਕਰ ਰਿਹਾ, ਉਹਦੇ ਖਿਲਾਫ ਵੀ ਡਟਣ ਦੀ ਲੋੜ ਹੈ। ਅੱਜ ਜਦੋਂ ਸਾਰਾ ਪਹਿਲਗਾਮ ਜਾਂ ਇਸ ਮਾਮਲੇ 'ਚ ਜੰਗੀ ਜਨੂਨ ਭੜਕਾਇਆ ਜਾ ਰਿਹਾ, ਉਹਦੇ ਖਿਲਾਫ ਲੜਨ ਦੀ ਲੋੜ ਹੈ। ਜੰਗ ਕਦੇ ਕਿਸੇ ਮਸਲੇ ਦਾ ਹੱਲ ਨਹੀਂ। ਤੁਸੀਂ, ਮੈਨੂੰ ਕਵੀ ਦਾ ਨਾਮ ਭੁੱਲਦਾ ਆ, ਜੰਗ ਤੋਂ ਬਾਰਡਰ ਫਿਲਮ 'ਚ ਵੀ ਚੱਲਿਆ ਸੀ, ਜੰਗ ਤੋਂ ਆਖਰ ਜੰਗ ਹੈ, ਮੈਨੂੰ ਨਾਂ ਭੁੱਲਦਾ, ਸਾਹਿਰ ਲੁਧਿਆਣਵੀ ਦਾ, ਠੀਕ ਹੈ, ਇੰਨਾ ਕੁ ਤਾਂ ਫਾਇਦਾ ਹੁੰਦਾ ਆ ਕੇ। ਤੋ ਜੰਗ ਤੋਂ ਆਖਰ ਜੰਗ ਹੈ, ਜੰਗ ਕਿਸੇ ਮਸਲੇ ਦਾ ਹੱਲ ਨਹੀਂ। ਇਹ ਆ ਉਹਦਾ ਤੱਤ ਚ ਗੱਲ। ਮੰਨ ਲਓ ਪਾਕਿਸਤਾਨ ਨਾਲ ਤੁਸੀਂ ਜੰਗ ਕਰਦੇ ਆ, ਜਾਂਚ ਤਾਂ ਕਰਾ ਲਓ, ਨਿਰਪੱਖ ਜਾਂਚ ਤਾਂ ਕਰਾ ਲਓ ਕੀ ਹੈ ਕੀ ਨਹੀਂ ਮਾਮਲਾ। ਪਹਿਲਾਂ ਤੁਹਾਡਾ ਕੋਈ ਇੰਟੈਲੀਜੈਂਸ ਬਿਊਰੋ ਫੇਲ ਹੋ ਜਾਂਦਾ ਤੇ ਜਦੋਂ ਇਹ ਹਮਲੇ ਦੇ ਘੰਟੇ ਬਾਅਦ ਤੁਸੀਂ ਉਹਨਾਂ ਨੂੰ ਕਹਿਣ ਲੱਗ ਜਾਂਦੇ ਸਾਡੇ ਕੋਲੇ ਸਾਰੀ ਇਨਪੁਟ ਹੈ। ਜਿਸ ਥਾਂ ਇਹ ਅਟੈਕ ਹੋਇਆ, ਉਹ ਆਬਾਦੀ ਮੇਨ ਸੜਕ ਤੋਂ 2.5 ਘੰਟਿਆਂ ਦਾ ਰਸਤਾ ਆ। ਜਿਸ ਨੇ ਵੀ ਕੀਤਾ, ਪੂਰਾ ਯੋਜਨਾਬੱਧ ਢੰਗ ਨਾਲ ਕੀਤਾ, ਅਗਲੇ ਨੇ ਪੂਰੀ ਰੈਕੀ ਕੀਤੀ ਹੋਊਗੀ। ਐ ਨਹੀਂ ਹੈ ਵੀ ਆਏ ਤੇ ਚਲੇ ਗਏ ਬਿਠਾ ਕੇ ਆਰਾਮ ਨਾਲ ਕਰਕੇ, ਐ ਨਹੀਂ ਹੈ, ਪਲਾਨਡ ਅਟੈਕ ਹੈ ਉਹ। ਤੇ ਜੇ ਤੁਹਾਡੇ ਕੋਲੇ ਇਹ ਪੁਖਤਾ ਜਾਣਕਾਰੀ ਸੀ ਜਾਂ ਤੁਹਾਡਾ ਇੰਟੈਲੀਜੈਂਸ ਫੇਲਰ ਹੈ, ਫਿਰ ਜ਼ਿੰਮੇਵਾਰੀ ਤੁਹਾਡੀ ਆ। ਤੇ ਜੇ ਉਹਨਾਂ ਨੇ ਕੀਤਾ, ਅਗਲਾ ਤਾਂ ਕਹਿ ਰਿਹਾ ਕਿ ਨਿਰਪੱਖ ਜਾਂਚ ਕਰਾ ਲਓ, ਇੰਟਰਨੈਸ਼ਨਲੀ ਕਰਾ ਲਓ ਨਾ, ਫਿਰ ਤੁਸੀਂ ਜਾਂਚ ਇਸ ਕਰਕੇ ਨਹੀਂ ਹੋਣੀ ਕਿਉਂਕਿ ਗ੍ਰਹਿ ਮੰਤਰੀ ਦੀ ਜ਼ਿੰਮੇਵਾਰੀ ਫਿਕਸ ਹੋ ਜਾਣੀ।
ਪਰ ਭਟਕਾਇਆ ਜਾ ਰਿਹਾ ਤਾਂ ਜੋ ਧਿਆਨ ਹਟਾਇਆ ਜਾ ਸਕੇ। ਧਿਆਨ ਕੀ ਹੈ ਕਿ ਕੇਂਦਰ ਆਪਣੇ ਹੱਥ ਤਾਕਤਾਂ ਲੈ ਜਾਏ, ਇਸ ਤੇ ਸੂਬੇ ਨਾ ਬੋਲ ਸਕਣ, ਇਸ ਗੱਲ ਤੋਂ ਧਿਆਨ ਹਟਾ ਦਿਓ। GST, BBMB, ਇਹ ਸਾਰੇ ਫੈਸਲੇ ਜਿਹੜੇ ਸੂਬਿਆਂ ਦੇ ਵਿਰੋਧੀ ਨੇ, ਉਸ 'ਚ ਨਾ ਕੋਈ ਰਸਤਾ ਬਣ ਸਕੇ, ਸੂਬਿਆਂ ਦੇ ਅਧਿਕਾਰ ਖੋਹ ਲਓ। ਦੂਸਰਾ, ਜਿਹੜਾ ਟਰੰਪ ਸਾਹਮਣੇ ਮੋਦੀ ਜੀ ਵਿਛੇ ਨੇ, ਗੋਡੇ ਟੇਕੇ ਨੇ, ਟਰੰਪ ਫ੍ਰੀ ਟ੍ਰੇਡ ਐਗਰੀਮੈਂਟ ਕਰਨ ਜਾ ਰਿਹਾ। ਜੇ ਹੁੰਦਾ ਇਹ ਤਾਂ ਕੱਲੇ ਖੇਤੀ ਖੇਤਰ 'ਚ ਸਾਡੇ ਕੋਲੇ ਇਸ ਸਮੇਂ ਅਮਰੀਕਾ ਦਾ 2.5 ਅਰਬ ਡਾਲਰ ਦਾ ਸਮਾਨ ਆਉਂਦਾ। ਜੇ ਹੁੰਦਾ 40-50 ਗੁਣਾ ਵੱਧ ਆਊਗਾ। ਕੀ ਕੀ ਆਉਣਾ? ਕਣਕ ਆਉਣੀ ਆ, ਮੱਕੀ ਆਉਣੀ ਆ, ਕਪਾਹ ਆਉਣੀ ਆ, ਤੇਲ ਬੀਜ ਆਉਣੇ ਨੇ, ਦਾਲਾਂ ਆਉਣੀਆਂ ਨੇ, ਡੈਰੀ ਪ੍ਰੋਡਕਟ ਆਉਣੇ ਨੇ। ਤੇ ਜੇ ਆ ਗਈ, ਜਸਪਾਲ ਸਿੰਘ, ਤੇਰੀ ਕਣਕ ਨਹੀਂ ਕਿਸੇ ਨੇ ਖਰੀਦਣੀ, ਠੀਕ ਹੈ? ਤੇਰੀ ਕਣਕ ਨਹੀਂ ਖਰੀਦਣੀ, ਕਿਸਾਨ ਯੂਨੀਅਨ ਤਾਂ ਆਲੇ ਦੁਆਲੇ ਫੈਲਾਉਣੀ ਪਊ ਬਾਈ, ਫੇਰ ਤਾਂ ਹੀ ਚੱਲੂ ਕੰਮ ਇਹ। ਨਹੀਂ ਖਰੀਦਣੀ ਕਿਸੇ ਨੇ, ਬੇਰਾਂ ਵੱਟੇ ਨਹੀਂ ਪੁੱਛਣੀ। ਜੇ ਇਹ ਸਾਰਾ ਕੁਝ ਆ ਗਿਆ, 500 ਅਰਬ ਡਾਲਰ ਦਾ ਵਪਾਰ ਕਰਨਾ ਉਹਨਾਂ ਨੇ, 100 ਅਰਬ ਡਾਲਰ ਤੋਂ ਉੱਪਰ ਖੇਤੀ 'ਚ ਧੱਕਣਾ। ਅਮਰੀਕਾ 'ਚ ਤਿਆਰ ਬਰ ਤਿਆਰ ਪ੍ਰੋਡਕਸ਼ਨ ਹੈ ਉਹਨਾਂ ਕੋਲੇ, ਉਹ ਉਹਨਾਂ ਨੇ ਸੁੱਟਣੀ ਹੈ। ਅਮਰੀਕਾ ਦਾ ਆਰਥਿਕ ਸੰਕਟ ਦਾ ਬੋਝ ਸਾਡੇ ਸਿਰ ਸੁੱਟਣਾ ਔਰ ਸਾਡੇ ਲੋਕਾਂ ਦਾ ਉਜਾੜਾ ਹੋਣਾ। ਤੇ ਜੇ ਉਜਾੜਾ ਹੁੰਦਾ, ਇਹ ਇਕਨੋਮਿਕ ਜਿਹਨੂੰ ਕਹਿੰਦੇ ਨੇ ਅਨਸਟੇਬਿਲਿਟੀ ਹੋਏਗੀ, ਤਾਂ ਤੁਹਾਡੀ ਪੈਨਸ਼ਨ ਕਿੱਥੋਂ ਬਣ ਜਾਏਗੀ ਜੀ? ਦੱਸੋ। ਤੁਹਾਨੂੰ ਇਸ ਇਕਨੋਮਿਕ ਅਨਸਟੇਬਿਲਿਟੀ ਦੇ ਲਈ ਖੜਾ ਇਹ ਸਮਝੌਤਾ, ਇਹਦੇ ਖਿਲਾਫ ਵੀ ਡਟਵਾਂ ਸਟੈਂਡ ਲੈਣਾ ਪਊ। ਇਸ ਕਰਕੇ ਮੰਗਾਂ ਕੱਲੀਆਂ ਇਕਨੋਮਿਕ ਨਹੀਂ, ਮੰਗਾਂ ਸੰਸਾਰ ਦੀ ਰਾਜਨੀਤੀ ਨਾਲ ਜੁੜੀਆਂ ਹੋਈਆਂ। ਔਰ ਅੱਜ ਦਾ ਮਈ ਡੇ, ਜੇ ਤੁਸੀਂ ਸੰਸਾਰ ਦੀ ਰਾਜਨੀਤੀ ਨੂੰ ਨਹੀਂ ਸਮਝੋਗੇ, ਇਸ ਧੱਕੇਸ਼ਾਹੀਆਂ ਦੀ ਰਾਜਨੀਤੀ ਨੂੰ ਨਹੀਂ ਸਮਝੋਗੇ, ਤਾਂ ਤੁਸੀਂ ਸਹੀ ਸਟੈਂਡ ਨਹੀਂ ਲੈ ਪਾਓਗੇ, ਨਹੀਂ ਅੱਗੇ ਵਧਾ ਪਾਓਗੇ ਆਪਣੀ ਸਟਰਗਲ। ਇਸ ਲਈ ਸਾਥੀਓ, ਮੈਂ ਲਾਸਟ ਗੱਲ ਕਹਿਣੀ ਆ ਕਿ ਅੱਜ ਇਹ ਫ੍ਰੀ ਟ੍ਰੇਡ ਐਗਰੀਮੈਂਟ ਦਾ ਵੀ ਖਤਰਾ ਹੈ। ਅੱਜ ਇਸ ਦੇਸ਼ 'ਚ ਫਿਰਕੂ ਧਰੁਵੀਕਰਨ ਤਹਿਤ ਇੱਕ ਫਿਰਕੇ ਨੂੰ ਖਤਮ ਕਰਨ ਦੀਆਂ ਵਿਉਂਤਾਂ ਦੀ ਜਿਹੜੀ ਰਾਜਨੀਤੀ ਹੋ ਰਹੀ ਹੈ, ਇੱਕ ਮੰਡੀ, ਇੱਕ ਸੱਭਿਆਚਾਰ, ਇੱਕ ਰਾਜ, ਇੱਕ ਨੇਤਾ, ਇੱਕ ਚੋਣ, ਇਹ ਜਿਹੜੀ ਰਾਜਨੀਤੀ ਹੋ ਰਹੀ ਹੈ, ਤਾਨਾਸ਼ਾਹੀ ਵਾਲੇ ਪਾਸੇ ਦੇ ਕਦਮ ਨੇ। ਔਰ ਜਿਹੜਾ ਇਸ ਤਾਨਾਸ਼ਾਹੀ ਦੇ ਵਿੱਚੋਂ ਸੂਬਿਆਂ ਦੇ ਅਧਿਕਾਰ ਜਿਹੜੇ ਸਟੇਕ ਤੇ ਲੱਗੇ ਹੋਏ ਨੇ, ਇਹਨਾਂ ਸਾਰੀਆਂ ਗੱਲਾਂ ਨੂੰ ਜੇ ਕੰਪਰੀਹੈਂਸਿਵਲੀ, ਜਿਹਨੂੰ ਕਹਿੰਦੇ ਸਮੁੱਚਤਾ 'ਚ ਜੇ ਦੇਖਾਂਗੇ, ਤਾਂ ਤੁਹਾਡੇ ਸਾਹਮਣੇ ਵੱਡੀਆਂ ਲੜਾਈਆਂ ਖੜੀਆਂ ਨੇ। ਜੇ ਤੁਸੀਂ ਇਹ ਪੁਰਾਣੀ ਪੈਨਸ਼ਨ ਪ੍ਰਾਪਤੀ ਦੀ ਮੰਗ ਨੂੰ ਸਫਲਤਾ ਨਾਲ ਹਾਸਲ ਕਰਨਾ ਹੈ, ਤਾਂ ਇਹਨਾਂ ਸਾਰੀਆਂ ਗੱਲਾਂ ਨੂੰ ਸਮਝਦੇ ਹੋਏ ਆਪਣੀ ਰਣਨੀਤੀ ਬਣਾਉਣੀ ਪਊਗੀ। ਜੇ ਬਣਾ ਲਓਗੇ ਤਾਂ ਸੰਘਰਸ਼ ਅੱਗੇ ਵਧਾ ਲਓਗੇ, ਕੁਝ ਪ੍ਰਾਪਤੀਆਂ ਕਰ ਲਓਗੇ। ਆਸ ਕਰਦੇ ਹਾਂ ਵੀ ਤੁਸੀਂ ਇਸ ਪਾਸੇ ਨੂੰ ਕਦਮ ਪੁੱਟੋਗੇ।